Hello guys, welcome to my new vlog. ਆ ਦੇਖੋ, ਮੈਂ ਅੱਗੇ ਦੀ ਵੀਡੀਓ 'ਚ ਹੈਲੀਕਾਪਟਰ ਉਡਾਉਂਦਾ ਪਿਆ। ਦੀ ਬੈਟਰੀ ਲੋ ਹੋ ਗਈ, ਹੁਣ ਡੈਡੀ ਕਹਿੰਦਾ ਵਲੌਗ ਬਣਾ ਲੈ। ਡੈਡੀ ਹੁਣ ਡਿਊਟੀ ਤੋਂ ਆਇਆ। ਦੇਖੋ ਯਾਰ ਦੀ ਬੈਟਰੀ ਲੋ ਹੋ ਗਈ ਆ। ਦੇਖੋ ਹੁਣ, ਦੇਖੋ ਉੱਡ ਰਿਹਾ ਹੈ। ਦੇਖੋ, ਬੈਟਰੀ ਲੋ ਹੋ ਗਈ ਇਹਦੀ ਤਾਂ। ਚੱਲ ਤੁਹਾਨੂੰ ਦਿਖਾਉਂਦੇ ਆ, ਚਾਰਜ ਲਾਉਂਦਾ ਮੈਂ ਇਹਨੂੰ ਹੁਣ। ਆਹ ਦੇਖੋ, ਬੈਟਰੀ ਲੋ ਹੋ ਗਈ ਜਹਾਜ਼ ਦੀ। ਫਿਰ ਦਿਖਾਉਣਾ ਤੁਹਾਨੂੰ ਚਾਰਜ ਲਾਉਂਦਾ ਇਹਨੂੰ, ਫਿਰ ਚਾਰਜ ਲਾ ਕੇ ਜਹਾਜ਼ ਨੂੰ ਦਿਖਾਉਂਦਾ ਮੈਂ। ਹੈਲੀਕਾਪਟਰ ਲਾ ਦਿੱਤਾ ਆਪਣੇ ਚਾਰਜ। ਆਹ ਦੇਖੋ, ਲਾ ਦਿੱਤਾ। ਆਹ ਦੇਖੋ, ਇਸ ਦੇ ਵਿੱਚ ਲਾਲ ਬੱਤੀ ਮੱਚਦੀ ਵੀ ਆ। ਦੇਖੋ, ਲਾਲ ਰੰਗ ਦੀ ਲਾ ਦਿੱਤਾ। ਤੁਹਾਨੂੰ ਚਲਾ ਕੇ ਦਿਖਾਉਂਦੇ ਆਪਾਂ। ਆਹ ਲਾ ਦਿੱਤਾ ਇੱਥੇ। ਆਹ ਦੇਖੋ, ਨਹੀਂ ਨਹੀਂ ਚੱਲੂ, ਆ ਚੱਲਦਾ ਹੀ ਨਹੀਂ ਜਮਾਂ ਵੀ। ਆਹ ਦੇਖੋ, ਤੁਹਾਨੂੰ ਚਲਾ ਕੇ ਦਿਖਾਉਂਦਾ ਮੈਂ। ਕੰਬਦਾ ਆ ਤਾਂ ਜਮਾਂ ਹੀ। ਆਹ ਦੇਖੋ, ਆਹ ਦੇਖੋ ਕਿਵੇਂ ਆਹ ਛੋਟੀਆਂ ਜੀ ਤੇ ਕੰਬਦਾ ਹੈ, ਹਵਾ ਮਾਰਦਾ। ਦੇਖੋ, ਬੜੇ ਕੰਬਦਾ ਤਾਂ ਉੜਦਾ ਨਹੀਂ ਆ। ਆਹ ਦੇਖੋ ਮਿੱਤਰੋ, ਮੈਂ ਉਡਾਉਂਦਾ ਪਿਆ ਇੱਧਰ। ਆਹ ਸਟਾਰਟ ਵਾਲਾ ਦੇਖੋ ਤੇ ਸਟਾਰਟ ਲਿਖਿਆ, ਤੁਹਾਨੂੰ ਦਿਖ ਨਹੀਂ ਰਿਹਾ ਹੋਣਾ। ਹਾਂ ਹਾਂ, ਉਹ ਦੇਖੋ ਕਿੰਨੀ ਦੂਰ ਬੱਗਾ ਮਿੱਤਰੋ ਆਇਆ। ਆਹ ਦੇਖੋ, ਇੱਕ ਚੀਜ਼ ਦਿਖਾਵਾਂ ਮੈਂ, ਦੇਖੋ ਰਿਮੋਟ ਧਰ ਦਿੱਤਾ ਮੈਂ। ਆਹ ਦੇਖੋ, ਆਹ ਸੈਂਸਰਾਂ ਨਾਲ ਵੀ ਤਾਂ। ਹਾਂ, ਆਹ ਦੇਖੋ, ਆਪੇ ਹੀ ਚਲੀ। ਉਹ ਟੁੱਟ ਗਿਆ, ਟੁੱਟ ਗਿਆ ਸੀ। ਆਹ ਦੇਖੋ, ਦੇਖੋ ਸਟਾਰਟ ਆ ਗਿਆ। ਉਹ ਤਾਰੀ ਫਰ ਲਿਕੜ ਗਿਆ ਇਹਦਾ। ਆਹ ਦੇਖੋ, ਫਰ ਲਿਕੜ ਜਾਂਦੇ ਇਹਦਾ। ਆਹੀ ਪ੍ਰੋਬਲਮ ਆਈ ਚ। ਦੇਖੋ, ਐਵੇਂ ਲਾਣੀ, ਦੇਖੋ ਐਵੇਂ ਆ। ਦੇਖੋ, ਉੜ ਜਾ ਯਾਰ। ਦੇਖੋ, ਮੈਂ ਮੋਟਰ ਨੂੰ ਦਿੰਦਾ ਪਿਆ, ਮੋਟਰ ਉਡਾਊਗੀ ਇਹ। ਆ ਦੱਬ, ਆ ਆਪਾਂ ਕਰ ਹਾਂ, ਡਾਈ ਨਹੀਂ ਜਾਣਾ। ਦੇ ਦੋ, ਆ ਗਿਆ।
ਉਡਾ ਕੇ ਦੇਖਾਂ।
ਨਾ ਗਿਰ ਜੂਗਾ। ਉਹ ਉਹ ਮੇਰੇ ਦੇਖੋ, ਹੋਰ ਉੱਪਰ ਨਾ ਵਗ ਜਾਏ, ਬੰਦ ਵੀ ਐਵੇਂ ਹੋ ਜਾਂਦਾ। ਆਹ ਦੇਖੋ, ਆਹ ਦੇਰ ਬਾਅਦ ਬੰਦ ਹੁੰਦਾ। ਹੁਣ ਬੰਦ ਕਰਨਾ, ਬੰਦ ਕਰਕੇ ਦਿਖਾਉਂਦਾ ਮੈਂ। ਆਹ ਦੇਖੋ, ਆਹ ਦੇਖੋ, ਹੁਣ ਹੋ ਜੂਗਾ। ਕਹਿਣਾ ਨਹੀਂ ਮੰਨਦਾ ਹੁਣ। ਆਹ ਹੋ ਗਿਆ ਬੰਦ, ਬੰਦ ਕਰ ਦਿੱਤਾ ਆਪਾਂ ਨੇ। ਹੁਣ ਆਪਾਂ ਘਰ ਦੇ ਅੰਦਰ ਲੈ ਕੇ ਜਾਂਦੇ ਹਾਂ, ਅੰਦਰ ਲੈ ਜਾ ਕੇ ਉਡਾਉਂਦੇ ਹਾਂ। ਉਰੇ ਤਾਂ ਮੇਰੇ ਤੋਂ ਉਡਾਇਆ ਨਹੀਂ ਜਾ ਰਿਹਾ ਵੇ। ਦੇਖੋ, ਉਡਾਇਆ ਨਹੀਂ ਜਾ ਰਿਹਾ ਸੀ। ਦੇਖੋ, ਹਾਂ, ਉਹ ਉਹ ਛੱਤ ਦਾ ਟੱਚ ਹੋ ਗਿਆ ਸੀ। ਉਹ ਬੰਦ ਕਰਨਾ ਪਊਗਾ, ਉਹਦੇ ਤਾਂ ਖਤਰੇ। ਉਹ ਸਾਕਸ਼ੀ, ਸੈਂਸਰ ਕਰਕੇ ਦਿਖਾ, ਨੀਚੇ ਹੱਥ ਕਰ, ਨੀਚੇ ਹੱਥ ਕਰ ਇਹਦੇ। ਹਾਂ,
ਕਰਾਂ।
ਉਹ ਰਸੋਈ ਚ ਵੜ ਗਿਆ ਗਾ। ਬੰਦ ਕਰਨਾ ਪਊਗਾ ਆਪਾਂ ਨੂੰ।
ਹਾਏ।
ਓਹੋ, ਬੁਰੀ ਹਾਲਤ ਨਾਲ ਟਿਕ ਗਿਆ ਤਾਂ।
ਅੰਬੋ ਪੋਪਟ ਹੋ ਗਿਆ।
ਬਚ ਗਿਆ, ਪੱਖਾ ਹੁਣ ਨਹੀਂ ਵਿਗੜਾ। ਆਹ ਦੇਖੋ, ਜਹਾਜ਼ ਦਾ ਜਹਾਜ਼ ਹੀ ਆਟੇ ਨਾਲ ਲਿਪਟ ਗਿਆ। ਬੜਾ ਵਧੀਆ ਜਹਾਜ਼ ਏ। ਆਹ ਦੇਖੋ, ਆਹ ਦੇਖੋ ਹੁਣ।
ਕ੍ਰੈਸ਼ ਹੋ ਗਿਆ ਸੀ ਨਾ।
ਉਹ ਜੀ ਕੋਠੇ ਤੇ ਨਾ ਵਗ ਜਾਵੇ।
ਹਵਾ ਆਂਦੀ ਆ ਹੁਣ ਤਾਂ ਠੰਡੀ ਠੰਡੀ।
ਉਹ ਅੰਦਰ, ਉਹ ਥਰੀ ਉੱਥੇ ਉਹ ਵੜ ਗਿਆ।
ਪੜ
ਆਏ ਯਾਰ, ਦੇਖੋ, ਉਹ ਹਾਂ ਵੜ ਗਿਆ ਫਿਰ।
ਹੋ ਗਿਆ।
ਆਹ ਦੇਖੋ। ਆ ਗਈ ਹੋ ਗਿਆ।
ਮੇਰਾ ਵੱਜਿਆ ਸੀਗਾ ਮੂੰਹ।
ਕੁਛ ਟੁੱਟਿਆ ਨਹੀਂ ਹੈ ਨਾ? ਆਦਾ ਪਹਿਲੀ ਦਾ ਹੋ ਰਿਹਾ ਨਾ।
ਨਾ ਨਾ, ਹਾਂ ਹਾਂ, ਮੇਰਾ ਵੱਜਿਆ ਸੀ ਮੂੰਹ ਤੇ, ਮੈਂ ਬਚ ਗਈ।
ਹਾਂ, ਪਹਿਲੀ ਦਾ ਹੋ ਰਿਹਾ। ਕੁਛ ਚੀਜ਼ ਤੇ ਵਜਾ ਬਚ ਗਈ ਮੋਟੋ, ਮੇਰਾ ਭਈਆ। ਆ ਦੇਖੋ, ਕਿੱਥੀ ਤੋਂ ਭਰ ਕਾਲਾ ਮਿਲ ਤੋਂ ਬਚ ਜਾਣਗੇ ਹਨਾ। ਲਗਾ ਨਹੀਂ ਸ਼ੁਕਰ ਦੀ।
ਮੈਂ ਚਲਾਉਣਾ ਹੁਣ।
ਪਲੀਜ਼ ਮੇਰੇ
ਨਹੀਂ ਚੱਲਣਾ, ਬੋਲੀ ਜਾਂਦੀ ਆ ਗਾਇਜ਼, ਚੱਲਦਾ ਹੈ ਨਹੀਂ, ਬੋਲਦੀ ਆ ਗਾਇਜ਼, ਚੱਲਦਾ ਨਹੀਂ ਹੈਗਾ। ਲੜਾ ਡਾਇਓ ਦੱਬੀ ਹੱਪ ਦੱਬੀ ਉਹ ਇਹ ਦੱਬੀ ਲੈ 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 ਲੈ, ਉਹ ਤੋੜਤਾ, ਕਰਤਾ ਕੰਮ। ਏ ਏ ਆਹੀ ਸਮਝਾਉਂਦਾ ਤੈਨੂੰ, ਆਹੀ ਸਮਝਾਉਂਦਾ ਰਹਿੰਦਾ ਮੈਂ ਤੈਨੂੰ, ਆਹੀ ਸਮਝਾਉਂਦਾ ਮੋਟਾ ਤੈਨੂੰ ਕਿ ਦੱਬ ਸਟਾਰਟ ਦੱਬ, ਆ ਦੂਸਰਾ ਦੱਬ।
ਡਾਵਾਂ ਡਾਵਾਂ।
ਆਏ ਕੋਏ ਉਹ ਤੋ ਉਹ ਤੇਰੀ ਤੋੜਦਾ ਕਹਿਦਾ ਨਾ ਮੈਂ, ਇਹ ਵੀ ਨਹੀਂ ਚੱਲਦਾ ਹੁਣ, ਨਹੀਂ ਚੱਲਦਾ ਮਿੱਤਰੋ। ਕਰਤਾ ਕੰਮ ਸਾਕਸ਼ੀ ਨੇ, ਕਰਤਾ ਕੰਮ, ਤੋੜਤਾ ਮਿੱਤਰੋ।
ਖੜ ਜਾ।
ਦੇਖੋ ਹੁਣ ਮੈਂ ਕੀ ਜਵਾਬ ਦੇਵਾਂ ਹੁਣ। ਉਹ ਤੋੜਤਾ ਰਿਮੋਟ, ਹਾਂ ਤੋੜਤਾ ਗਾਇਸ। ਦੇਖੋ ਕਿਆ ਇਹਦੇ ਲੱਛਣ ਕਰਦੀ ਆ। ਉੜਦਾ ਏ, ਟੈਕਨੋਲੋਜੀ ਕਰਕੇ ਦਿਖਾਉਂਦਾ ਆਦਾ ਮਗਰਾਟ ਨਿਕਲ ਜਾਂਦਾ ਇਹਦਾ। ਆ ਦੇਖੋ ਟੈਕਨੋਲੋਜੀ ਆ ਬਿਨਾ ਮਗਰਾ। ਆਹੋ
ਟੈਕਨੋਲੋਜੀ ਆ।
ਆਹੋ ਆਹੋ
ਮਮਾ ਲੈ ਆਓ, ਮਮਾ ਲੈ ਆਓ। ਟੈਕਨੋਲੋਜੀ ਆ।
ਆਹੋ ਯਾਰ।
ਦਲਜੀਤ, ਟੈਕਨੋਲੋਜੀ। ਦੋ ਮਿੰਟ ਮੰਮਾ, ਮੈਂ ਬਣਾਵਾਂਗੀ। ਦਲਜੀਤ ਉੱਪਰ ਭੇਜ ਦੋ ਰਸਤੇ।
ਹੋ ਹੋ ਬਸ ਐਵੇਂ ਚੱਲਦਾ। ਫੜੀ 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 ਰਿਮੋਟ ਫੜ, ਰਿਮੋਟ ਫੜ। ਹਾਂ ਕਰਦੀ ਆ ਬਸ, ਕੁਛ ਨਾ ਰੱਬ ਉਹ ਕਰ ਕੰਮ ਕਰਾਗੀ। ਨਾ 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 ਕੁਛ ਨਾ ਆ ਬਸ ਫੜ ਲਿੱਤਾ ਮਿੱਤਰੋ ਆਪਾਂ ਨੇ। ਹੁਣ ਸੱਚਾ ਹਾਂ ਹਵਾ ਲੈ ਲਾ ਮੈਂ ਇਹਦੀ।
ਕਰਾਂ ਬੰਦ। ਠੰਡੀ ਠੰਡ ਚ ਠੰਡੀ ਹਵਾ।
ਆ ਮਿੱਤਰਾ ਮਿੱਤਰੋ ਨਜ਼ਾਰਾ ਆ ਗਿਆ ਹਵਾ ਦਾ ਕੇ। ਆ ਦੇਖੋ ਤੇਰਾ ਪੂਰੀ ਹਵਾ ਦੇਖੋ
ਹੱਥ ਫੜਮਾ ਬਾਹਰ ਚਾਲੂ ਕਰਕੇ ਨਾ ਨੀਚੇ ਰੱਖ।
ਹੋ ਗਈ ਬੈਟਰੀ ਲੋ। ਆ ਦੋ ਬਸ ਮਗਰਾਟ ਦੇਈਦਾ। ਆ ਦੇਖੋ ਇੰਨਾ ਕੁਛ ਪੁਰਜੇ ਪਰਜੇ ਹੁੰਦੇ ਨੇ ਇਹਦੇ, ਖਰਾਬ ਕਰ ਦਿੱਤਾ ਮੋਟੋ ਨੇ, ਤੋੜਤਾ ਸੀ।
ਉਹ ਵੀ ਪੈ ਗਿਆ ਏ।
ਚਲੋ ਓਕੇ। ਦੇਖੋ ਆ ਦੇਖੋ ਆਹ ਹਰਮਨ ਦਾ ਚਾਰਜ ਲੱਗ ਰਿਹਾ ਇੱਧਰ, ਡੈਡੀ ਫੋਨ ਦੇਖਦਾ ਪਿਆ। ਪੋਪਟ ਹਾਂ ਦੇਖੋ ਆਹ ਤੋੜ ਦਿੱਤਾ ਸੀ ਮੇਰਾ ਹੈਲੀਕਾਪਟਰ, ਤੋੜ ਦਿੱਤਾ ਮੋਟੋ ਨੇ।
ਠੰਡ ਬਹੁਤ ਆ, ਠੰਡ ਬਹੁਤ ਆ।
ਚੱਲ ਗਿਆ ਤਾਂ ਵੀ ਉੱਡ ਗਿਆ। ਇੱਧਰ ਡੈਡੀ ਉਹ ਦੇਖ ਰਿਹਾ ਜੇ ਰਾਤੀ ਦੀ ਵੀਡੀਓ।
ਬਚ ਗਿਆ। ਜਾ ਜਾ ਜਾ।
ਆ ਦੇਖੋ ਆ ਦੇਖ ਆਹ ਦੇਖੋ। ਆਪਣੀ ਰੀਲ ਦਿਖਾਉਂਦੇ ਆ ਅਸੀਂ ਗੱਡੀ ਦੀ ਪਾਈ ਆ ਆਪਾਂ ਨੇ, ਦਿਖਾ ਰਿਹਾ ਮੈਡਮ।
ਜਾ ਜਾ ਜਾ।
ਆਹ ਦੇਖੋ ਮੋਟੋ।
ਮੈਂ ਫੋਨ ਕਰਕੇ ਭੱਜ ਗਈ।
ਇਹ ਤੇ ਵੀ ਨਹੀਂ ਕਰ ਰਿਹਾ ਆ।
ਗੱਡੀ ਦਾ ਹੌਟ ਬਾਕਸ ਬਣਾਇਆ ਕੋਈ ਦਿ
ਆ ਦੇਖੋ। ਆ ਦੇਖੋ, ਚੈੱਕ ਕਰੋ।
ਗੱਡੀ ਦਾ ਹੌਟ ਬਾਕਸ ਬਣਾਇਆ, ਕੋਈ ਦਿਖੇ ਨਾ ਡਿਵਾਈਡਰ। ਮੇਰੀ ਖੇਡਦੀ ਆ ਅਸਲੇ ਨਾ ਤੇਰੇ ਵਾਲੀ ਭੱਜ ਜਾਂਦੀ ਦੇਖ ਕੇ ਸਪਾਈਡਰ। ਇੰਨੀ ਸਾਰੇ
ਆ ਦੇਖੋ, ਆ ਖੜੀ ਹੋਈ ਗੱਡੀ। ਆ ਦੇਖੋ, ਆ ਖੜੀ ਗੱਡੀ, ਆਈ ਗੱਡੀ।
ਗੱਡੀ ਦਾ ਹੌਟ ਬਾਕਸ ਬਣਾਇਆ, ਕੋਈ ਦਿਖੇ ਨਾ ਡਿਵਾਈਡਰ। ਮੇਰੀ ਖੇਡਦੀ ਆ ਅਸਲੇ ਨਾ ਤੇਰੇ ਵਾਲੀ ਭੱਜ ਜਾਂਦੀ ਦੇਖ ਕੇ ਸਪਾਈਡਰ।
ਹਾਂ
ਐਂਟੀ ਸਾਰੇ
ਆ ਦੇਖੋ, ਇੱਧਰ ਬਣਾਈ ਆਪਾਂ। ਆ ਕਢਾਉਂਦੀ ਆ। ਆ ਦੇਖੋ, ਕਢਾਮ ਜਾਂਦਾ ਪਿਆ, ਖੜਿਆ ਆ ਕਢਾਉਂਦੀ। ਆ ਦੇਖੋ, ਅਸੀਂ ਨੇ ਬਣਾਈ ਸੀ ਇੰਸਟਾਗ੍ਰਾਮ ਆਈਡੀ ਆ। ਦੇਖੋ, ਇੰਸਟਾਗ੍ਰਾਮ ਆਈਡੀ ਮੇਰੀ। ਉਹ ਦੇਖੋ, ਮਾਰੋ ਸਰਚ, ਰੀਅਲ ਹੈ। ਆ ਦੇਖੋ, ਸਟੋਰੀ ਵਨ ਮਿਲੀਅਨ ਹੋ ਗਈ ਇੱਕ ਵੀਡੀਓ ਤੇ ਮੇਰੇ ਅਸਤਰ ਚੈਨਲ ਤੇ। ਕਿੰਨੇ ਦਾ ਵਲੋਗ ਇੱਥੇ ਹੀ ਆ। Okay, bye.